ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੀ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਲਓ ਜੀ, ਆਪਾਂ ਵੀਡੀਓ ਸਟਾਰਟ ਕਰਨ ਲੱਗੇ ਹਾਂ ਭੈਣਾਂ ਲਈ ਖਾਸ। ਉਸ ਤੋਂ ਪਹਿਲਾਂ ਜੀ ਇੱਕ ਰਿਕਵੈਸਟ ਹੈ, ਜੇ ਚੈਨਲ ਤੇ ਪਹਿਲੀ ਵਾਰ ਆਏ ਆ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤੇ ਜਿਨ੍ਹਾਂ ਦਾ ਕੀਤਾ ਹੋਇਆ ਸਬਸਕ੍ਰਾਈਬ ਤੇ ਬਹੁਤ ਸੋਹਣੇ ਕਮੈਂਟ ਕਰਦੇ, ਉਹਨਾਂ ਦਾ ਸਾਰਿਆਂ ਦਾ ਧੰਨਵਾਦ ਹੈ ਜੀ। ਤੇ ਲਓ ਜੀ, ਆਪਾਂ ਵੀਡੀਓ ਸਟਾਰਟ ਕਰਦੇ ਹਾਂ। ਤੁਸੀਂ ਦੇਖ ਹੀ ਚੁੱਕੇ ਆ, ਇਹ ਹੈਗਾ ਗੁਲਾਬ ਜਲ ਤੇ ਇਹ ਹੈਗੀ ਹੈ ਗਲੈਸਰੀਨ, ਤੇ ਇਹਦੇ ਇਹਦੇ ਬਹੁਤ ਸਾਰੇ ਫਾਇਦੇ ਆ ਜੀ। ਇਹ ਤੁਸੀਂ ਸਰਦੀਆਂ 'ਚ ਵਰਤੋ, ਗਰਮੀਆਂ 'ਚ ਵਰਤੋ, ਇਹ ਆਪਾਂ ਨੂੰ ਬਹੁਤ ਸਾਰੇ ਫਾਇਦੇ ਦਿੰਦੀ ਹੈ ਦੋਨੇ ਚੀਜ਼ਾਂ ਹੀ। ਜਿਵੇਂ ਗੁਲਾਬ ਜਲ ਤਾਂ ਆਪਾਂ ਮੁਲਤਾਨੀ ਮਿੱਟੀ ਦੇ ਵਿੱਚ ਪਾ ਕੇ ਮੂੰਹ ਤੇ ਲਾ ਸਕਦੇ ਹਾਂ, ਉਹ ਵੀ ਆਪਾਂ ਨੂੰ ਫਾਇਦੇਮੰਦ ਹੈ, ਤੇ ਗਰਮੀ 'ਚ ਆਪਾਂ ਨੂੰ ਰਾਹਤ ਦਿੰਦਾ ਵਾ ਤੇ ਆਪਣੀ ਸਕਿਨ ਨੂੰ ਬਚਾਉਂਦਾ ਵਾ, ਮਤਲਬ ਕਿ ਝਿਰੜੀਆਂ ਵਗੈਰਾ ਤੋਂ, ਦਾਗ ਧੱਬਿਆਂ ਤੋਂ, ਜੇ ਆਪਾਂ ਮੁਲਤਾਨੀ ਮਿੱਟੀ 'ਚ ਪਾ ਕੇ ਚਿਹਰੇ ਤੇ ਲਾਉਣੇ ਆ। ਤੇ ਲਓ ਜੀ, ਆਪਾਂ ਤੁਹਾਨੂੰ ਨਵੀਂ ਟ੍ਰਿਕ ਦੱਸਦੇ ਹਾਂ ਜੀ। ਇਹ ਹੈਗਾ ਆਪਣੇ ਕੋਲੇ ਦੋ ਮਟੀਰੀਅਲ, ਆਪਾਂ ਮਿਕਸ ਕਰਨੀ ਅੱਧੋ ਅੱਧ। ਇਹ ਆਪਣੇ ਹੈਗੇ ਆ ਅੱਡੀਆਂ ਦੀ ਸਫਾਈ ਵਾਸਤੇ। ਜਿਵੇਂ ਖਾਸ ਕਰ ਭੈਣਾਂ ਵੀਰਾਂ ਸਭ ਦੇ ਅੱਡੀਆਂ ਪਾਟ ਜਾਂਦੀਆਂ, ਯਾਨੀ ਕਿ ਮੇਰੇ ਵੀਰ ਭਰਾਵਾਂ ਦੇ ਤਾਂ ਥੋੜ੍ਹਾ ਜਿਹਾ ਫਰਕ ਪੈ ਜਾਂਦਾ, ਪਰ ਔਰਤਾਂ ਦੀਆਂ, ਜਿਹੜੀਆਂ ਮੇਰੀਆਂ ਭੈਣਾਂ ਦੀਆਂ ਅੱਡੀਆਂ ਹਨਾ, ਬਾਹਲੀਆਂ ਖਰਾਬ ਹੋ ਜਾਂਦੀਆਂ। ਇਹਨਾਂ ਦੋਨਾਂ ਚੀਜ਼ਾਂ ਨੂੰ ਤੁਸੀਂ ਕਿਸੇ ਹੋਰ ਚੀਜ਼ ਦੇ ਵਿੱਚ ਇੱਕੋ ਜਿਹਾ ਮਿਕਸ ਕਰ ਲੈਣਾ। ਲਓ ਜੀ, ਆਪਣਾ ਅੱਗੇ ਆ ਕੀਤਾ ਹੋਇਆ ਸੀ, ਆਪਾਂ ਵਰਤਣ ਲੱਗੇ। ਇਹ ਟ੍ਰਿਕ ਮੈਨੂੰ ਕਿਸੇ ਭੈਣ ਨੇ ਦੱਸੀ ਸੀ, ਕਿਉਂਕਿ ਜਦੋਂ ਮੈਂ ਤੁਰਦੀ ਸੀ ਨਾ, ਮੇਰੀਆਂ ਅੱਡੀਆਂ ਚੋਂ ਪੀੜ ਨਿਕਲਦੀ ਸੀ। ਅੱਡੀਆਂ ਇੰਨੀਆਂ ਪਾਟ ਚੁੱਕੀਆਂ ਸੀਗੀਆਂ ਤੇ ਉਹਨਾਂ ਚੋਂ ਨਾ ਪੀੜ ਨਿਕਲਿਆ ਕਰੇ, ਤੁਰਿਆ ਨਾ ਜਾਇਆ ਕਰੇ। ਮੈਨੂੰ ਐਂ ਲੱਗਿਆ ਕਰੇ ਜਿਵੇਂ ਵਿੱਚ ਕੁਛ ਖੁੱਭਿਆ ਹੁੰਦਾ, ਵੀ ਵੱਜ ਗਿਆ ਹੁੰਦਾ ਅੱਡੀ ਦੇ ਵਿੱਚ। ਤੇ ਪਰ ਮੁੜ ਕੇ ਮੈਂ ਧਿਆਨ ਦਿੱਤਾ, ਗੌਰ ਕੀਤੀ ਤਾਂ ਮੈਨੂੰ ਪਤਾ ਲੱਗਾ ਮੇਰੀਆਂ ਅੱਡੀਆਂ ਕਾਫੀ ਡੂੰਘੀਆਂ ਪਾਟ ਚੁੱਕੀਆਂ। ਤੇ ਇਹ ਆਪਾਂ ਪਹਿਲਾਂ ਛੋਟੀ ਪੈਕਿੰਗ ਲਿਆਂਦੀ ਸੀਗੀ। ਤੇ ਤੁਸੀਂ ਇਸ ਤਰ੍ਹਾਂ ਇਸ ਨੂੰ ਦੋਵੇਂ ਚੀਜ਼ਾਂ ਨੂੰ ਨਾ ਕਿਸੇ ਵੀ ਚੀਜ਼ ਦੇ ਵਿੱਚ ਮਿਕਸ ਕਰਕੇ, ਚੀਜ਼ ਦੀ ਕਹੀ ਜਾਂਦੀ ਖਾਸ ਜੀ, ਕਿਸੇ ਹੋਰ ਸ਼ੀਸ਼ੀ ਦੇ ਵਿੱਚ ਇੱਕੋ ਜਿਹਾ ਲੈ ਲਿਓ, ਮਿਕਸ ਕਰ ਲਿਓ। ਕਿਉਂਕਿ ਮੈਂ ਇਹਦਾ ਢੱਕਣ ਨਹੀਂ ਖੋਲ੍ਹਿਆ ਜੀ, ਇਹਦੇ ਇਹ ਵਿਚਾਲੇ ਸੁਰਾਖ ਕਰਤਾ ਇਸ ਤਰ੍ਹਾਂ। ਇਹ ਢੱਕਣ ਖੋਲ੍ਹਣਾ ਇਹਦਾ ਔਖਾ ਗੁਲਾਬ ਜਲ ਦਾ। ਤੇ ਇਹਨਾਂ ਦੋਨਾਂ ਚੀਜ਼ਾਂ ਨੂੰ ਤੁਸੀਂ ਇਸ ਤਰ੍ਹਾਂ ਪਾ ਕੇ ਨਾ, ਲਓ ਜੀ, ਇੱਕੋ ਜਿਹੀਆਂ ਆਪਾਂ ਚੀਜ਼ਾਂ ਪਾ ਲਈਆਂ। ਇਹ ਦੋਨਾਂ ਚੀਜ਼ਾਂ ਨੂੰ ਪਾ ਕੇ ਇਹਨਾਂ ਨੂੰ ਇਸ ਤਰ੍ਹਾਂ ਮਿਕਸ ਕਰ ਲਿਓ ਸਵਾਰ ਕੇ। ਤੁਸੀਂ ਵੱਡੀ ਵੱਡੀ ਪੈਕਿੰਗ ਲੈ ਕੇ, ਬੇਕਾਰ ਨਹੀਂ ਜਾਂਦਾ ਜੀ, ਬਹੁਤ ਵਧੀਆ ਹੈਗਾ ਇਹ ਟ੍ਰਿਕ। ਜਦੋਂ ਤੁਸੀਂ ਇੱਕ ਵਾਰ ਵਰਤੋਗੇ ਨਾ, ਤੁਸੀਂ ਜ਼ਿੰਦਗੀ 'ਚ ਕਦੇ ਭੁੱਲਣਾ ਨਹੀਂ। ਤੁਸੀਂ ਆਪਦੇ ਪਰਸ ਕਿੱਟ ਦੇ ਵਿੱਚ ਜ਼ਰੂਰ ਰੱਖੋਗੇ ਇਹਨੂੰ। ਮਿਕਸ ਕਰਕੇ ਹੱਥਾਂ ਪੈਰਾਂ ਤੇ ਲਾ ਲਿਓ, ਹੱਥਾਂ ਤੇ ਲਾ ਲਿਓ, ਪੈਰਾਂ ਤੇ ਤਾਂ ਲਾਉਣਾ ਹੀ ਲਾਉਣਾ। ਆਪਣੇ ਹੱਥ ਜਿਵੇਂ ਆਹ ਉਂਗਲਾਂ ਕੰਨ ਵੀ ਆਪਣੀਆਂ ਸੰਨ ਉਂਗਲਾਂ ਦੇ ਖਰਾਬ ਹੋ ਜਾਂਦੇ, ਇਹਨਾਂ ਤੋਂ ਵੀ ਇਹ ਰਾਹਤ ਦਿੰਦਾ। ਤੇ ਇਹਦੇ ਨਾਲ, ਇਹ ਲਾਉਣ ਨਾਲ ਨਾ ਤੁਹਾਡੇ ਥੋੜ੍ਹੇ ਜਿਹੇ ਦਿਨਾਂ ਦੇ ਵਿੱਚ ਹੱਥ ਪੈਰ ਇਸ ਤਰ੍ਹਾਂ ਹੋ ਜਾਣਗੇ ਜਿਵੇਂ ਬੱਚਿਆਂ ਦੇ ਹੁੰਦੇ ਆ, ਮੁਲਾਇਮ ਮੁਲਾਇਮ ਹੱਥ ਪੈਰ ਹੋ ਜਾਣਗੇ। ਤੁਸੀਂ ਦੇਖ ਲਏ ਹੋਵੋਗੇ ਮੇਰੇ, ਮੈਨੂੰ ਹਫ਼ਤਾ ਕੁ ਹੋਇਆ ਲਾਉਂਦੀ ਨੂੰ, ਕਿਉਂਕਿ ਮੇਰੀਆਂ ਅੱਡੀਆਂ ਬਾਹਲੀਆਂ ਖਰਾਬ ਜ਼ਿਆਦਾ ਹੋਈਆਂ ਪਈਆਂ ਸੀਗੀਆਂ। ਮੈਂ ਕਿਹਾ ਇੰਨੀਆਂ ਅੱਡੀਆਂ ਖਰਾਬ ਨਾਲ ਤਾਂ ਕੀ ਕਰਾਂ ਸਕਾਂ ਦੀ, ਮੈਂ ਉਦੋਂ ਪਹਿਲਾਂ ਫੋਟੋ ਲਾ ਲੈਂਦੀ ਤਾਂ ਤੁਹਾਨੂੰ ਦਿਖਾਉਂਦੀ ਇਹਦਾ।
ਰਿਜ਼ਲਟ ਵੀ ਇੰਨਾ ਕੁ ਨਿਕਲਿਆ। ਹਫ਼ਤੇ ਬਾਅਦ ਅੱਜ ਤੁਹਾਡੇ ਨਾਲ ਆਪਾਂ ਸ਼ੇਅਰ ਕਰਨ ਲੱਗੇ ਆ। ਕਦੇ ਮੈਨੂੰ ਚੇਤਾ ਵੀ ਭੁੱਲ ਜਾਂਦਾ, ਸਵੇਰ ਸ਼ਾਮ ਤੁਸੀਂ ਜਦੋਂ ਰਾ ਜਦੋਂ ਮਰਜ਼ੀ ਲਾ ਲਿਓ, ਮੈਂ ਤਾਂ ਖਾਸ ਕਰਕੇ ਰਾਤ ਨੂੰ ਲਾ ਕੇ ਪੈਂਦੀ ਸੀ। ਤੇ ਮੇਰੀਆਂ ਅੱਡੀਆਂ ਤੁਹਾਨੂੰ ਪੈਰ ਦਿਖਾਵਾਂ ਜੀ, ਮੇਰੇ ਆਹ ਚੀਜ਼ ਇੱਥੋਂ ਤੀਕ ਆਹ ਪੈਰ ਸਾਰੇ ਹਨਾ ਵੀ ਤੁਹਾਨੂੰ ਦਿਖਦੇ ਹੋਣਗੇ, ਥੋੜ੍ਹੇ ਜਿਹੇ ਰਹਿ ਗਏ, ਘਟ ਗਏ ਆ। ਤੇ ਇੱਥੋਂ ਅੱਡੀਆਂ ਤੇ ਮੇਰੀਆਂ ਆ ਇੰਨੀਆਂ ਇੰਨੀਆਂ ਇੱਥੋਂ ਪਾਟ ਗਈਆਂ ਸੀਗੀਆਂ, ਇਸ ਤਰ੍ਹਾਂ ਕਰਕੇ ਤੁਰਿਆ ਨਹੀਂ ਜਾਂਦਾ ਸੀ ਤੇ ਹੁਣ ਬਹੁਤ ਜ਼ਿਆਦਾ ਆਰਾਮ ਆਇਆ। ਪਰ ਇਹ ਜਿੰਨਾ ਕੁ ਤੁਸੀਂ ਹੋ ਸਕਿਆ ਨਾ ਝਾਵੇਂ ਨਾਲ, ਕੁਛ ਵੀ ਨਾਲ ਵੀ, ਅਸੀਂ ਤਾਂ ਪੰਜਾਬੀ 'ਚ ਮਾਲਵੇ ਵਾਲੇ ਝਾਵਾਂ ਕਹਿੰਦੇ ਹਾਂ, ਜਿਹੜਾ ਮਿੱਟੀ ਦਾ ਬਣਿਆ ਹੁੰਦਾ, ਉਹਦੇ ਨਾਲ ਜਿੰਨਾ ਤੁਸੀਂ ਰਗੜਾਈ ਕਰ ਸਕਦੇ ਉਨੀ ਕਰ ਲਿਓ, ਕਿਉਂਕਿ ਜਿਹੜੇ ਆਹ ਮਾਸ ਜੇ ਆਪਣੇ ਲਹਿ ਜਾਣਗੇ ਥੋੜ੍ਹੇ ਥੋੜ੍ਹੇ, ਫਿਰ ਅੱਗੋਂ ਵਿੱਚੋਂ ਵਧੀਆ ਅੱਡੀਆਂ ਨਿਕਲ ਆਉਣਗੀਆਂ, ਗਾਂਹ ਨਹੀਂ ਆਪਣੀਆਂ ਅੱਡੀਆਂ ਪਾਟਦੀਆਂ। ਇਸ ਤਰ੍ਹਾਂ ਤੁਹਾਡੇ ਪੈਰ ਮੁਲਾਇਮ ਮੁਲਾਇਮ ਬੱਚਿਆਂ ਵਰਗੇ ਹੋ ਜਾਣਗੇ ਤੇ ਬਹੁਤ ਵਧੀਆ ਲੱਗੂ। ਤੁਸੀਂ ਭਾਵੇਂ ਚੱਪਲਾਂ ਪਾ ਲਓ, ਜ਼ਰੂਰੀ ਨਹੀਂ। ਮੈਂ ਨਾ ਕਈ ਦਿਨ ਬੂਟ ਪਾਉਂਦੀ ਰਹੀ, ਵੀ ਲੋਸ਼ਨ ਵਗੈਰਾ ਲਾ ਕੇ ਵੀ ਸ਼ਾਇਦ ਆਰਾਮ ਆ ਜੇ, ਦੋ ਚਾਰ ਦਿਨ ਬੂਟ ਪਾ ਲਏ, ਜਦੋਂ ਇੱਕ ਘੰਟੇ ਚੱਪਲਾਂ ਪਾ ਲੈਣੀਆਂ ਫਿਰ ਉਹੀ ਹਾਲ ਹੋ ਜਾਣਾ। ਇਸ ਤਰ੍ਹਾਂ ਆਪਾਂ ਤੁਹਾਨੂੰ ਦੂਜੇ ਪੈਰ ਦਾ ਵੀ ਦਿਖਾ ਦਿੰਨੇ ਆ। ਬਹੁਤ ਜ਼ਿਆਦਾ ਫਰਕ ਪਿਆ। ਮੇਰੀਆਂ ਅੱਡੀਆਂ ਦੇ ਵਿੱਚ ਐਂ ਪੀੜਾਂ ਪੈਂਦੀਆਂ ਸੀ ਜਿਵੇਂ ਕੁਛ ਵੱਜਿਆ ਵਾ। ਦੇਖੋ ਜੀ, ਇਸ ਤਰ੍ਹਾਂ ਆਪਣੇ ਇੱਧਰਲੀ ਸਾਈਡ ਤੋਂ ਆ ਥੱਲਿਓਂ ਵੀ ਨਾ, ਇੱਥੋਂ ਆ ਸਾਈਡ ਤੋਂ ਇਹ ਵੀ ਸਾਰੇ ਪਾਟ ਚੱਲੇ ਸੀਗੇ, ਹੁਣ ਕਾਫੀ ਆਰਾਮ ਆ ਗਿਆ। ਇਹ ਕੇਰਾਂ ਤਾਂ ਆਪਾਂ ਨੂੰ ਮਿੱਠਾ ਮਿੱਠਾ ਜਿਹਾ ਥੰਨ ਵੀ ਲੱਗੂਗਾ ਜਦੋਂ ਆਪਾਂ ਕਰਦੇ ਆ ਨਾ ਇਹ ਲਾਉਣੇ ਆ, ਤੇ ਵੀ ਕੇਰਾਂ ਆਪਾਂ ਨੂੰ ਚਿਪ ਚਿਪ ਲੱਗਦਾ। ਇਸ ਤਰ੍ਹਾਂ ਕਰਕੇ ਲਾ ਕੇ ਤੁਸੀਂ ਇਹਦੀ ਰਗੜਾਈ ਕਰ ਲਿਓ, ਜਿੰਨਾ ਇਹ ਡੀਪਲੀ ਵਿੱਚ ਜਾਂਦਾ ਹਨਾ, ਅੱਡੀਆਂ ਦੇ ਵਿੱਚ ਰਚਦਾ। ਤੇ ਕੇਰਾਂ ਆਪਾਂ ਨੂੰ ਲੱਗਦਾ ਦੋ ਕੁ ਦਿਨ, ਮੁੜ ਕੇ ਇਹ ਆਪਾਂ ਨੂੰ ਆਦਤ ਜੀ ਬਣ ਜੂਗੀ ਇਹਦੀ, ਫਿਰ ਨਹੀਂ ਆਪਾਂ ਨੂੰ ਇਹ ਲੱਗਣਾ। ਤੁਸੀਂ ਬੁੱਲਾਂ ਤੇ ਵੀ ਲਾ ਸਕਦੇ ਆ, ਬੁੱਲ ਨਹੀਂ ਫਟਦੇਗੇ। ਹੱਥਾਂ ਤੇ ਅੱਡੀਆਂ ਤੇ ਤਾਂ ਖਾਸ ਕਰਕੇ ਜੀ ਤੁਸੀਂ ਯਕੀਨ ਮੰਨਿਓ ਤੁਹਾਡੇ ਹਫ਼ਤੇ ਦੇ ਵਿੱਚ ਪੈਰ ਚਮਕ ਆਉਣਗੇ ਜੇ ਤੁਸੀਂ ਗੌਰ ਕਰੋਗੇ। ਜੇ ਤੁਸੀਂ ਬੂਟ ਪਾਉਣੇ ਦਾ ਤੁਹਾਡੀ ਮਰਜ਼ੀ, ਤੇ ਨਹੀਂ ਤੁਸੀਂ ਇਸ ਤਰ੍ਹਾਂ ਰਾਤ ਨੂੰ ਲਾ ਕੇ ਇਹ ਝੱਟ ਐਂ ਰੱਖ ਲਿਓ, ਇਹ ਸੁੱਕ ਜਾਂਦਾ ਵਾ। ਮੇਰੇ ਬਹੁਤ ਬੁਰਾ ਹਾਲ ਸੀ, ਯਕੀਨ ਮੰਨੋ ਜੀ ਤੁਸੀਂ, ਮੈਂ ਸੱਚ ਕਹਿੰਦੀ, ਮੈਥੋਂ ਤੁਰਿਆ ਨਹੀਂ ਜਾਂਦਾ ਹੁੰਦਾ ਸੀ। ਫਿਰ ਮੈਨੂੰ ਮੇਰੀ ਭੈਣ ਜਸਪ੍ਰੀਤ punjabi Boutique ਵਾਲੀ, ਉਹਨੇ ਦੱਸਿਆ, ਕਹਿੰਦੀ ਤੂੰ ਤਾਂ ਬਲੌਗ ਪਾਉਣੀ ਆ, ਤੂੰ ਇਸ ਤਰ੍ਹਾਂ ਨਾਲੇ ਆਪ ਵਰਤ ਕੇ ਵੇਖ ਲਾ, ਤੇ ਮਗਰੋਂ ਮਤਲਬ ਕਿ ਵੀ ਤੂੰ ਭਾਵੇਂ ਦੀ ਬਲੌਗ ਬਣਾ ਕੇ ਵੀਡੀਓ ਬਣਾ ਕੇ ਪਾ ਦੀ। ਉਹ ਕਹਿੰਦੀ ਅਸੀਂ ਤਾਂ ਹਰ ਸਿਆਲ ਗਵਾਉਂਦੇ ਨਹੀਂ ਇਹ ਚੀਜ਼, ਵੱਡੀ ਪੈਕਿੰਗ ਲਿਆ ਕੇ ਇਹਨੂੰ ਇਕੱਠੀ ਬੋਤਲ ਭਰ ਕੇ ਰੱਖ ਲੈਂਦੇ ਆ। ਤੇ ਮੈਂ ਵੀ ਇਸ ਤਰ੍ਹਾਂ ਕੀਤਾ ਜੀ। ਪਹਿਲਾਂ ਆਪਾਂ ਛੋਟਾ ਲਿਆਂਦਾ ਗੁਲਾਬ ਜਲ ਤਾਂ ਚੱਲ ਆਪਣੇ ਹੁੰਦਾ ਹੀ ਹੈ, ਪਰ ਮੈਂ ਫਿਰ ਵੀ ਨਵਾਂ ਇੱਕੋ ਜਿਹੀਆਂ ਚੀਜ਼ਾਂ ਲਈਆਂ। ਮੈਂ ਕਿਹਾ ਜਦੋਂ ਪਾਉਂਗੀ ਇੱਕੋ ਜਿਹਾ ਇੱਕੋ ਵਾਰ ਪਾ ਲੂੰਗੀ, ਪਰ ਬਹੁਤ ਵਧੀਆ ਰਿਜ਼ਲਟ ਦਿੱਤਾ ਇਹਨਾਂ ਨੇ ਮੈਨੂੰ। ਆਹ ਵੀ ਥੋੜ੍ਹਾ ਜਿਹਾ ਮੇਰੇ ਰਹਿ ਗਿਆ, ਨਹੀਂ ਮੇਰੇ ਬਹੁਤ ਕਾਫੀ ਅੱਡੀਆਂ ਇੱਥੋਂ ਥੱਲਿਓ ਤੀਕ ਪਾਟ ਗਈਆਂ ਸੀਗੀਆਂ, ਪੀੜ ਕਰਦੀਆਂ ਸੀਗੀਆਂ। ਤੇ ਚਲੋ ਜੀ, ਇਹ ਟ੍ਰਿਕ ਸੀਗੀ ਤੁਹਾਡੇ ਲਈ ਗੁਲਾਬ ਜਲ ਤੇ ਗਲੈਸਰੀਨ ਦੀ। ਗਲੈਸਰੀਨ ਦੀ ਤੁਸੀਂ ਇਹ ਸਾਰਾ ਸਮਾਨ ਸੱਤਰਾਂ ਰੁਪਈਆਂ ਦਾ ਦਿੱਤਾ ਮੈਨੂੰ, ਅੱਡੋ ਅੱਡ ਸ਼ਹਿਰ ਦਾ ਹੁੰਦਾ ਹਨਾ, ਕਿਸੇ ਦੇ ਸਸਤਾ ਵੀ ਹੋਊਗਾ, ਪਰ ਆਹ ਮੈਨੂੰ ਲੱਗਦਾ ਗੁਲਾਬ ਜਲ ਕਿੰਨੇ ਦਾ, ਦੋਨਾਂ ਚੀਜ਼ਾਂ ਆਹ ਤੀਹ ਰੁਪਈਏ ਦਾ ਤੇ ਆਹ ਚਾਲੀ ਰੁਪਈਏ ਦੀ ਗਲੈਸਰੀਨ।
ਸੱਤਰ ਰੁਪਈਆਂ ਦਾ ਸਮਾਨ ਆਇਆ, ਕੋਈ ਬਾਹਲਾ ਮਹਿੰਗਾ ਨਹੀਂ। ਆਪਾਂ ਤੁਹਾਨੂੰ ਰੇਟ ਵੀ ਦੱਸ ਦਿੰਦੇ ਆ ਹਨਾ, ਵੀ ਕਈ ਵਾਰ ਆਪਾਂ ਨੂੰ ਹੁੰਦਾ ਵੀ ਲਿਆ ਕੇ ਰੱਖ ਲਈਏ, ਕੰਮ ਨਾ ਆਵੇ, ਪਰ ਬਹੁਤ ਵਧੀਆ ਜੀ ਇਹ। ਤੁਸੀਂ ਇੱਕ ਲੋਸ਼ਨ ਲਿਆਉਣਾ ਭੁੱਲ ਜਾਓਗੇ ਸਿਆਲ ਦੇ ਵਿੱਚ ਆਪਦੀਆਂ ਹੱਥਾਂ ਪੈਰਾਂ ਤੇ ਲਾਉਣ ਨੂੰ, ਜਦੋਂ ਤੁਸੀਂ ਇਹ ਵਰਤੋਗੇ। ਤੇ ਇਹ ਅੱਡੀਆਂ, ਫਟੀਆਂ ਅੱਡੀਆਂ ਦਾ ਪੱਕਾ ਇਲਾਜ ਹੈ ਜੀ ਇਹ। ਮੈਂ ਇੱਕ ਹਫ਼ਤੇ ਤੋਂ ਅਜਮਾ ਰਹੀ ਹਾਂ ਇਹਨੂੰ ਤੇ ਅੱਜ ਵੀਡੀਓ ਸ਼ੇਅਰ ਕਰ ਰਹੀ ਹਾਂ ਤੁਹਾਡੇ ਨਾਲ। ਚਲੋ ਜੀ ਠੀਕ ਆ, ਅੱਜ ਦੀ ਵੀਡੀਓ ਮੇਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਲਾਈਕ ਕਮੈਂਟ ਕਰਕੇ ਜਰੂਰ ਦੱਸਿਓ। ਜੇ ਵਧੀਆ ਲੱਗੀ ਤਾਂ ਸ਼ੇਅਰ ਜਰੂਰ ਕਰ ਦਿਓ। ਫਟੀਆਂ ਅੱਡੀਆਂ ਦਾ ਪੱਕੇ ਇਲਾਜ ਵਾਸਤੇ ਦੋ ਚੀਜ਼ਾਂ, ਗਲੈਸਰੀਨ ਤੇ ਗੁਲਾਬ ਜਲ ਨੂੰ ਵਰਤੋ ਤੇ ਇੱਕ ਚੀਜ਼ ਕਿਸੇ ਵੀ ਮਤਲਬ ਕਿ ਚੀਜ਼ ਸ਼ੀਸ਼ੀ ਵਿੱਚ ਪਾ ਕੇ ਤੁਸੀਂ ਇਹਨੂੰ ਮਿਕਸ ਕਰਕੇ ਰੱਖ ਲਓ ਤੇ ਤੁਸੀਂ ਰਾਤ ਨੂੰ ਲਾ ਲਿਓ, ਸੁਬਾਹ ਕੰਮ ਧੰਦਾ ਕਰਕੇ ਉਦੋਂ ਲਾ ਲਓ। ਜੇ ਬੂਟ ਪਾਉਣੇ ਤਾਂ ਤੁਹਾਡੀ ਮਰਜ਼ੀ, ਨਹੀਂ ਚੱਪਲਾਂ 'ਚ ਹੀ ਭਾਵੇਂ ਤੁਸੀਂ ਰਹੋ, ਤੁਹਾਡੀਆਂ ਅੱਡੀਆਂ ਬਹੁਤ ਸੋਹਣੀਆਂ ਲੱਗਣਗੀਆਂ ਤੇ ਹੱਥ ਪੈਰ ਤੁਹਾਡੇ ਬੱਚਿਆਂ ਵਰਗੇ ਮੁਲਾਇਮ ਹੋ ਜਾਣਗੇ ਜੀ। ਇਸ ਤਰ੍ਹਾਂ ਜਿਵੇਂ ਆਪਣੇ ਭਾਂਡੇ ਭੂੰਡੇ ਮਾਂਜਣ ਨਾਲ ਜਾਂ ਕੋਈ ਕੰਮ ਕਰਨਾ ਹੈ ਨਾ, ਪਿੰਡਾਂ ਦੇ ਵਿੱਚ ਰਹਿੰਦੇ ਆ, ਪਤੀਲੇ ਵੀ ਮਾਂਜਣੇ ਪੈਂਦੇ ਆ, ਗੋਹਾ ਵੀ ਚੱਕਣਾ ਪੈਂਦਾ ਤੇ ਮਿੱਟੀ ਘੱਟੇ ਨਾਲ ਹੱਥ ਖਰਾਬ ਹੋ ਜਾਂਦੇ, ਤੁਹਾਡੇ ਹੱਥ ਵਧੀਆ ਵਧੀਆ ਬਣ ਜਾਣਗੇ ਜੀ। ਤੁਸੀਂ ਇਸ ਟ੍ਰਿਕ ਨੂੰ ਜ਼ਰੂਰ ਅਜਮਾਇਓ ਤੇ ਮੇਰੇ ਤੇ ਯਕੀਨ ਕਰਿਓ, ਬਹੁਤ ਬੈਨੀਫਿਟ ਹੈ ਇਹਦੇ ਤੇ ਬਹੁਤ ਸਸਤਾ ਤੇ ਲਾਭਦਾਇਕ ਆਪਣੇ ਲਈ। ਤੁਹਾਡੀਆਂ ਅੱਡੀਆਂ ਕਦੇ ਨਾ ਫਟਣ ਜੇ ਤੁਸੀਂ ਇਹਨਾਂ ਨੂੰ ਵਰਤਣ ਲੱਗ ਜਾਓਗੇ। ਚਲੋ ਜੀ ਠੀਕ ਹੈ, ਮਿਲਦੇ ਹਾਂ ਕਿਸੇ ਹੋਰ ਵੀਡੀਓ ਜਾਂ ਬਲੌਗ ਦੇ ਨਾਲ। ਤਦ ਤੱਕ ਲਈ ਸਾਰਿਆਂ ਦਾ ਧੰਨਵਾਦ ਹੈ ਜੀ ਤੇ ਪਲੀਜ਼ ਮੇਰੇ ਚੈਨਲ ਨੂੰ ਸਪੋਰਟ ਜ਼ਰੂਰ ਕਰਿਓ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਅੱਗੇ ਅੱਗੇ ਸ਼ੇਅਰ ਕਰਦੇ ਰਿਹਾ ਕਰੋ। ਧੰਨਵਾਦ ਹੈ ਜੀ ਸਾਰਿਆਂ, ਮਿਲਦੇ ਕਿਸੇ ਹੋਰ ਬਲੌਗ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਫਟੀਆਂ ਅੱਡੀਆਂ ਦਾ ਪੱਕਾ ਇਲਾਜ ਹੈ।